ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੀ ਹਾਲ ਚਾਲ ਦੋਸਤੋ? ਹਾਏ, ਕਿੰਨਾ ਹੌਰਨ ਆ। ਆਪਾਂ ਚੱਲੇ ਆ ਜੀ। ਹੁਣ ਇਦਾਂ ਹੋਇਆ ਵੀ ਆਪਾਂ ਜੈਕਟ ਕੋਈ ਵੀ ਨਹੀਂ ਲਿਆਂਦੀ। ਸਿੰਘ ਸਾਹਿਬ ਕਹਿੰਦੇ ਰੱਖ ਲਾ, ਫਿਰ ਵੀ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਰਾਜਸਥਾਨ 'ਚ ਗਰਮੀ ਹੁੰਦੀ ਆਲਮੋਸਟ।
ਵਾਹਿਗੁਰੂ, ਠੰਡ ਇਹ ਤਾਂ ਸਹੀ ਚੈੱਕ ਕਰ।
ਤੇ ਵਾਹਿਗੁਰੂ ਵਾਹਿਗੁਰੂ। ਬਸ ਮੇਰੀ ਜਿੰਦ ਕੌਰ ਦਾ ਜੀ ਲੱਗ ਜਾਵੇ, ਮੇਰਾ ਵੀ ਲੱਗ ਜਾਵੇ। ਸਿੰਘ ਸਾਹਿਬ, ਮੇਰੀ ਅੱਖਾਂ ਦੇਖੋ ਕਿੰਨੀਆਂ ਲਾਲ। ਇਹ ਆ ਕੀ ਆ?
ਪਰ ਜੈਕਟ
ਇਹ ਫਿਰ ਪਿੱਛੇ ਨਹੀਂ ਰੱਖਣੀ?
ਪਿੱਛੇ ਰੱਖ ਲੈਣਗੇ, ਇੱਥੋਂ ਖੁਲਾ ਦੇਣਗੇ।
ਓਕੇ ਬਾਈ, ਧਿਆਨ ਨਾਲ। ਹੁਣ ਆਪਾਂ ਪਵਾ ਰਹੇ ਹਾਂ ਗੱਡੀ ਦੇ ਵਿੱਚ ਤੇਲ, ਤੇ ਸਿੰਘ ਸਾਹਿਬ ਨੂੰ ਅੱਜ ਪਤਾ ਨਹੀਂ ਕੀ ਭੁਲੇਖੇ ਪਈ ਜਾਂਦੇ ਆ।
ਧੰਨ ਬਹਾਦਰ ਬਾਬਾ।
ਪਹਿਲਾਂ ਕੈਸ਼ ਹੱਥ 'ਚ ਫੜਿਆ ਵਾ ਤੇ ਕਹੀ ਜਾਂਦੇ ਹੋ ਮੈਂ ਪੈਸੇ ਨਹੀਂ ਲੈ ਕੇ ਆਇਆ। ਜਦੋਂ ਅਸੀਂ ਪਿੰਡ ਤੋਂ ਤੁਰੇ ਨਾ, ਹਾਲੇ ਇੱਕ ਪਿੰਡ ਲੰਘੇ ਸੀ ਤੇ ਮੰਮਾ ਦਾ ਪਿੱਛੋਂ ਫੋਨ ਆ ਗਿਆ ਵੀ ਤੁਸੀਂ ਪੋਹਾ ਘਰ ਛੱਡ ਗਏ ਆ। ਕਿਉਂਕਿ ਲੰਬੇ ਸਫ਼ਰ ਤੇ ਐਂ ਹੁੰਦਾ, ਕਿਉਂਕਿ ਮੈਂ ਬਾਹਰੋਂ ਜ਼ਿਆਦਾ ਛਕਦੀ ਨਹੀਂ, ਜੇ ਛਕਾਂ ਵੀ ਤੇ ਸਬਵੇ ਤੋਂ ਕੁਛ ਨਾ ਕੁਛ ਖਾਣਾ ਹਨਾ। ਬਹੁਤ ਘੱਟ ਆ, ਜੇ ਕਿਤੇ ਜੀ ਕੀਤੇ ਮਹੀਨੇ ਬਾਅਦ ਇੱਦਾਂ ਖਾ ਖੂ ਲਿਆ ਜਾਂ ਵਿਆਹ ਸ਼ਾਦੀ ਤੇ ਗਏ ਪਕੌੜੇ ਪੂੜੇ ਖਾ ਲਏ, ਉੱਦਾਂ ਨਹੀਂ। ਤੇ ਉਹ ਛੱਡ ਆਏ ਪੋਹਾ ਘਰੇ, ਤੇ ਮੰਮੀ ਕਹਿੰਦੇ ਵੀ ਆ ਜਾਓ ਤੁਸੀਂ ਵਾਪਸ, ਵੀ ਹੁਣ ਕਿਹਨੇ ਇੱਥੇ ਖਾਣਾ ਵਾ ਹਨਾ, ਕਿਉਂਕਿ ਬਾਕੀ ਸਾਰੇ। ਫਿਰ ਪੋਹਾ ਛੱਡ ਆਂਦਾ ਤੇ ਫਿਰ ਕਹਿੰਦੇ ਪੈਸੇ ਨਹੀਂ ਲੱਭੇ, ਫਿਰ ਕਹਿੰਦੇ ਹੁਣ ਵਾਪਸ ਜਾਣਾ ਪੈਣਾ। ਸ਼ੁਕਰ ਕਰੋ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੈਗੇ ਆ।
ਉਹ ਵਿੱਚ ਦਸਾਂ ਦਸਾਂ ਵਾਲਿਆਂ ਝੜੇ ਸੀ।
ਲੈ ਲਓ ਜੀ। ਚਲੋ ਹੁਣ ਹਨੇਰਾ ਹੋ ਗਿਆ, ਚੱਲ ਪਏ ਅਸੀਂ। ਫਲੈਸ਼ ਮੇਰਾ ਔਨ ਕਰਨ ਨੂੰ ਜੀ ਨਹੀਂ ਕਰਦਾ। ਚਲੋ ਜੀ, ਤੇ ਆਪਾਂ ਪਹੁੰਚ ਗਏ ਆ ਜੀ ਰਾਜਸਥਾਨ, ਮਤਲਬ ਐਂਟਰ ਕਰ ਗਏ ਆ। ਜਿੱਥੇ ਅਸੀਂ ਜਾਣਾ ਉੱਥੇ ਨਹੀਂ।
ਬੜੇ ਚਿਰ ਦੇ ਵੀ।
ਉਹ ਹੁਣ ਉਹ ਤਾਂ ਬੜੇ ਚਿਰ ਦੇ, ਮੈਨੂੰ ਲੱਗਦਾ ਅੱਠ ਅੱਠ ਸਾਢੇ ਅੱਠ ਤੇ ਕਰ ਗਏ ਸੀ, ਦਸ ਵੱਜ ਗਏ ਆ।
ਹੂੰ
ਕੋਈ ਵਲੌਗ ਨਹੀਂ ਸੀ ਬਣਾਇਆ ਵਿੱਚ, ਜੇ ਚੇਤਾ ਹੀ ਨਹੀਂ ਸੀਗਾ। ਸੁੱਤੇ ਨਹੀਂ ਸੀ, ਬਾਕੀ ਸਾਰੇ ਸੌ ਸੌਂ ਗਏ ਸੀ, ਆਪਾਂ ਤਾਂ ਨਹੀਂ ਸੁੱਤੇ ਹੈਗੇ।
ਉਸ ਤੋਂ ਬਾਅਦ ਜਾਗਦੀ ਹੀ ਪਤਾ ਚੱਲਿਆ।
ਜਾਗਦੇ ਹੀ ਆ। ਤੇ ਧੁੱਪ ਬਹੁਤ ਜ਼ਿਆਦਾ ਤਿੱਖੀ ਆ।
ਸੜਕਾਂ ਬੜੀਆਂ ਸੋਹਣੀਆਂ ਪਰ।
ਸੜਕਾਂ ਬਹੁਤ ਸੋਹਣੀਆਂ, ਸਾਫ ਸੁਥਰਾ ਰਾਜਸਥਾਨ ਹੈ। ਲੁੱਕ,
ਨਾਲ ਨਾਲ ਆ ਜਾਂਦੇ ਆ ਪੀਲੇ ਪੀਲੇ ਫੁੱਲ।
ਧੁੱਪ ਤੇ ਬਹੁਤ ਜ਼ਿਆਦੀ ਆ। ਮੇਰੀ ਮੈਮਰੀ ਫੁੱਲ ਹੋ ਗਈ ਸੀ, ਵਿੱਚ ਹੀ ਬੰਦ ਕਰ ਦਿੱਤਾ।
ਆਹਾ,
ਐਨਕਾਂ ਲਾ ਕੇ ਮੇਰਾ ਸਿਰ ਪੀੜ ਕਰਨ ਲੱਗ ਗਿਆ।
ਤੇ ਟੋਲ ਪਲਾਜ਼ਾ ਆ ਗਿਆ।
ਹੁਣ ਤੁਸੀਂ ਕਹੋਗੇ ਵੀ ਸਾਰਿਆਂ ਨੇ ਦਸਤਾਰ ਸਜਾਈ, ਵੈਸੇ ਮੈਂ ਉਹ ਬਾਜ ਸਿੰਘ ਉਹਨੇ ਨਹੀਂ ਸਜਾਈ ਤੇ ਮੈਂ ਅਸੀਂ ਤੁਰਿਆ ਘਰੋਂ। ਤੇ ਫਿਰ ਆਪਾਂ ਹੁਣ ਉੱਥੇ ਲਾਗੇ ਜਿਹੇ ਜਾ ਕੇ ਖਲੋ ਜਾਈਦਾ ਕਿਸੇ ਢਾਬੇ ਤੇ, ਜਾਂ ਫਿਰ ਜੇ ਪਹਿਲਾਂ ਹੋਈਏ ਤਾਂ ਉੱਥੇ ਜਾ ਕੇ ਪਹੁੰਚ ਜਾਈਦਾ। ਕਹੋਗੇ ਕਹੀਦਾ ਵਾ ਵੀ ਜਾ ਕੇ ਜਿਹੜੀ ਸੰਗਤ ਹੁੰਦੀ ਆ ਵੀ ਭਾਈ ਸਾਨੂੰ ਸੈਪਰੇਟ ਰੂਮ ਦੇ ਦਿਓ, ਵੀ ਆਪਾਂ ਤਿਆਰ ਹੋ ਜਾਈਏ, ਫਿਰ ਸੰਗਤ ਦੇ ਦਰਸ਼ਨ ਕਰਨ ਜਾਵਾਂਗੇ, ਹਨਾ ਸਿੰਘ ਸਾਹਿਬ? ਟੋਲ ਪਲਾਜ਼ੇ ਵਾਲੀ ਤੇ ਇਹਨਾਂ ਨੇ ਬੱਸ ਕਰਾਈ ਉਹ ਆ, ਇੰਨੇ ਟੋਲ ਪਲਾਜ਼ੇ, ਇੰਨੇ ਟੋਲ ਪਲਾਜ਼ੇ ਵੀ ਰਹੇ ਰੱਬ ਦਾ।
ਚੱਲਦਾ ਨਹੀਂ ਪਰ ਲੱਗਦਾ ਮੈਨੂੰ ਬੰਦ ਹੀ ਆ।
ਆਹ ਵਾਲਾ ਪਰਮੇਸ਼ਰ ਜਾਣਦਾ,
ਹੂੰ ਬੰਦ ਆ, ਬੰਦ ਆ। ਪਰ ਰੋਡ ਜੇ ਜੇ ਹਿਸਾਬ ਲਾਈਏ ਨਾ ਕਿ ਰੋਡ ਦੇ ਹਿਸਾਬ ਨਾਲ ਫਿਰ ਤਾਂ ਟੋਲ ਪਲਾਜ਼ੇ ਪਈ ਬੰਦ ਆ।
ਉਹਦਾ ਵੀ ਉਹ ਪੈਪ ਜਿਹਾ ਨਹੀਂ ਲੱਗੇ।
ਇੱਕ ਖੱਡਾ ਹੋਣੀ ਆ ਜੋ ਗੰਗਾ ਨਗਰ ਤੋਂ ਤੁਰੇ ਆ। ਸਾਹ ਬੜਾ
ਸ਼ੁਭ ਸ਼ੁਭ ਹੀ ਰਹੋ, ਸ਼ੁਭ ਸ਼ੁਭ ਹੀ ਬੋਲੋ, ਮਗਰ ਬਥੇਰੇ ਖੱਡੇ ਚੱਲ ਆਏ ਆ।
ਆਹੋ, ਕਿ ਟੁੱਟਾ ਰਹਿਣਾ, ਕਿਤੇ ਟੁੱਟਾ ਰਹਿਣਾ ਜੇ।
ਸਹੀ ਗੱਲ ਹੈ, ਵਧੀਆ ਹੈ। ਦੇਖ ਲਓ ਜੀ ਰਾਜਸਥਾਨ।
ਆਪਣੇ ਹੁਣ ਪੰਜਾਬੀ ਵੀਰਾਂ ਦੇ ਢਾਬਾ ਲੱਭ ਗਿਆ ਸਾਨੂੰ, ਉਦੋਂ ਕਿਉਂ ਤੁਰੇ ਆ ਤੇ ਭੁੱਖ ਬੜੀ ਲੱਗੀ ਸੀ।
ਮੈਨੂੰ ਠੰਡ ਬਹੁਤ ਲੱਗਦੀ ਸੀ ਵੀ ਆਪਣਾ ਹੀ ਕੰਬਲ ਲਿਆਂਦਾ ਹੋਇਆ।
ਸਵੇਰ ਦੀ ਰੋਟੀ ਪਾਣੀ ਨਹੀਂ ਕੇ ਖਾਧਾ। ਹੁਣ ਇੱਥੇ ਚੱਲੂ ਸੇਵ ਭਾਜੀ ਨਾਲ ਰੋਟੀਆਂ। ਬਹਿ ਗਏ ਸਾਰੇ।
ਇੰਨਾ ਸੋਹਣਾ ਲੱਗਦਾ ਵਾ, ਵਾਓ।
ਇੱਥੇ ਆ ਗਿਆ
ਆਹ ਗੁਰੂ ਘਰ ਹੈ ਨਾ, ਉੱਥੇ ਅਸੀਂ ਦੀਵਾਨ ਲਾਇਆ।
ਆਂਦੇ ਜਦੋਂ ਰਾਤ ਹੋ ਗਈ ਨਾ,
ਹਾਂ,
ਆਂਦੇ ਜਦੋਂ ਰਾਤ ਹੋ ਗਈ ਨਾ, ਫਿਰ ਤੁਹਾਨੂੰ ਉਧਰ ਪਾਕਿਸਤਾਨ ਦਾ ਸ਼- ਪਿੰਡ ਵੀ ਜਾਗਦੇ ਦਿਖਣੇ ਆ।
ਕਿਆ ਬਾਤ ਹੈ ਜੀ, ਪਾਕਿਸਤਾਨ ਦੇ ਬਾਰਡਰ ਤੇ ਹੈਗਾ ਜੀ ਪਿੰਡ।
ਸਾਈਡ ਤੇ ਰਾਤ ਨੂੰ ਤਾਂ ਦੱਸਦੇ ਹੈਗੇ, ਆਂਦੇ ਜਿੰਨੀ ਗਰਮੀ ਹੁੰਦੀ ਦਿਨੇ ਉਨੀ ਰਾਤ ਨੂੰ ਠੰਡ ਹੁੰਦੀ ਹੈ।
ਸਿੰਘ ਸਾਹਿਬ ਨੇ ਦਾਸ ਹੋਣਾ ਦਾ ਸ਼ਾਲ ਲਿਆ ਵੀ ਜਿੰਨੀ ਦਿਨੇ ਗਰਮੀ ਉਨੀ ਰਾਤ ਨੂੰ
ਠੰਡ।
ਠੰਡ।
ਵਾਹਿਗੁਰੂ। ਸਾਰੇ ਆਪਣੇ ਵੱਲ ਦੇਖਣ ਦੇ ਨਾ।
ਹੂੰ।
ਸਾਰੀ ਖਾਦੀ
ਮੈਂ ਤੀਜੀ ਵਾਰੀ ਕਲਿੱਪ ਸਟਾਰਟ ਕਰ ਲਈ ਹੈ। ਤੰਗ ਕਰਨ ਵਾਲੇ ਸਾਰੇ ਜਣੇ ਬੈਠੇ ਇੱਥੇ।
ਕੰਬਲੀ ਵਾਲਾ ਸਰ ਇਧਰ ਇਧਰ ਕੰਬਲੀ ਵਾਲਾ ਵੀ ਆਇਆ, ਇਹ ਅੰਦਰ ਨਹੀਂ ਗਿਆ, ਬਾਹਰ ਨਹੀਂ ਗਿਆ।
ਵੀਰ ਹੁਣੀ ਆਏ ਸੀ, ਬਹੁਤ ਸੋਹਣਾ ਸੁਭਾਅ ਸਾਰਿਆਂ ਦਾ, ਬਹੁਤ ਸੋਹਣੀ ਰਿਹਾਇਸ਼ ਆ, ਵਧੀਆ। ਸਾਨੂੰ ਓਪਰਾ ਨਹੀਂ ਲੱਗਾ ਮਿਲ ਕੇ ਸਾਰਿਆਂ ਨੂੰ, ਭੈਣ ਜੀ ਹੁਣਾਂ ਨਾਲ ਸਾਰਿਆਂ ਨੂੰ।
ਇੱਥੇ ਬੈਠੇ ਬੜੇ ਸਾਰੇ ਕੰਮ ਬਾਹਰ ਨਹੀਂ
ਇੱਧਰ ਹੁਣ ਸਾਰਿਆਂ ਦੇ ਕੁਰਸੀਆਂ ਲੱਗ ਗਈਆਂ ਨੇ, ਪ੍ਰਸ਼ਾਦੇ ਛਕਣਗੇ।
ਉਹ ਇੱਕ ਨੇੜੇ ਬੈਠਾ ਆ ਨੇਰਾ ਸਾਧੂ ਬੈਠਾ ਇੱਥੇ।
ਕੋਈ ਵੀ ਨਹੀਂ ਰਹਿੰਦਾ ਇੱਧਰ। ਦੇਖੋ, ਪਹਿਲੇ ਪੁਰਾਣੇ ਘਰ 'ਚ ਹੀ ਰਹਿੰਦੇ ਆ। ਹੈ ਮੈਂ ਤੁਹਾਨੂੰ ਦਿਖਾਉਣੀ ਬਾਹਰ, ਇੱਥੇ ਕੋਈ ਨਹੀਂ ਰਹਿੰਦਾ, ਘਰ ਕੋਠੀ ਬਿਜ਼ਨਸ 'ਚ ਬਿਜ਼ੀ ਨੇ, ਹੈ ਬਿਜ਼ਨਸ ਕਰ ਰਹੇ ਨੇ ਆਪਣਾ, ਬਿਜ਼ੀ ਨੇ ਬਹੁਤ।
ਆਓ ਇੱਥੇ ਮਾਲੀ ਦੇਖਿਆ ਨਾ, ਘਰ ਬਣੇ ਰਹਿੰਦੇ ਹੁੰਦੇ।
ਇੱਧਰ ਬੀਬਾ ਜੀ,
ਹੁਣ
ਪ੍ਰਸ਼ਾਦਾ ਛਕਣ ਨੂੰ ਤਿਆਰ।
ਭਾਈ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ।
ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਆ ਜਾਏ ਬਾਹਰ ਵਲੌਗ ਬਣਾਈਏ। ਇਹ ਵੀਰ ਹੁਣੀ ਫੌਜੀ ਆ। ਆ ਵੇਖੋ ਟਰੰਕ ਪਿਆ ਹੈ। ਬੀਬੀ ਜਸਪਾਲ ਕੌਰ, ਚਲੋ ਆ ਜਾਓ, ਪਾਣੀ ਪੀ ਚੱਲੋ। ਬਹੁਤ ਸੋਹਣਾ ਆ ਦੇਖੋ, ਹੁਣ ਤੁਹਾਨੂੰ ਦਿਸਣਾ ਨਹੀਂ, ਮਤਲਬ ਆ ਦਿਸਦਾ ਫਿਰ ਵੀ।
ਭਾਜੀ ਕਹਿੰਦੇ ਮੈਨੂੰ ਨਹੀਂ ਬੁਲਾਇਆ।
ਰਹਿੰਦੇ ਉੱਥੇ ਹੀ ਆ। ਤਿੰਨ ਰੋਟੀ ਲੈ ਕੇ ਆ ਰਹੇ ਆ।
ਪ੍ਰਸ਼ਾਦਾ ਛਕ ਲਈਏ ਬਾਬੂ।
ਪੱਕਾ ਦੱਸ, ਤੁਸੀਂ ਆਰਾਮ ਕਰਨਾ ਆ?
ਹੂੰ। ਚਰਖਾ ਕੱਤਣਾ।
ਉਹ ਦੇਖ, ਮੈਂ ਇਹਨੂੰ ਕਿਹਾ ਇੱਥੇ ਚਰਖਾ ਪਿਆ ਸੀ, ਮੇਰੇ ਡਾਇਲੌਗ ਹੀ ਚੋਰੀ ਕਰੀ ਜਾਂਦੀ ਆ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਅੱਜ ਤੁਸੀਂ ਹੁਣ ਸਵੇਰੇ ਉੱਠ ਕੇ ਕਹਿਣਾ ਵੀ ਸਾਨੂੰ ਨੀਂਦ ਨਹੀਂ ਆਈ।
ਤੁਸੀਂ ਸਾਨੂੰ ਕਹਿ ਦਿੱਤਾ ਨਾ, ਤੁਸੀਂ ਕਹਿ ਦਿੱਤਾ ਚਰਖਾ ਕੱਤਣਾ।
ਮੈਂ ਕਿਹਾ ਕਹਾਵਤ ਸੱਚੀ ਹੋਣੀ ਆ ਵੀ ਹਾਂ, ਕੀ ਗੱਲ ਸੁੱਤੀਆਂ ਨਹੀਂ ਚਰਖਾ ਕੱਤਦੀਆਂ ਰਹੀਆਂ ਸਾਰੀ ਰਾਤ।
ਇਹ ਧਾਗਾ ਕਿੱਥੇ ਲੈਣਾ ਆ? ਧਾਗਾ ਕਿੱਥੇ ਲੈਣਾ?
ਜੇ ਨਹੀਂ ਪਤਾ ਹੁੰਦਾ ਨਾ, ਬੋਲੀ ਤਾਂ ਨਹੀਂ ਹੁੰਦਾ ਫੇਰ।
ਨੌਲੇਜ ਲਈ ਪੁੱਛਣਾ ਵੀ ਤਾਂ ਹੁੰਦਾ ਹੀ ਹੈ ਕਿ ਹਾਂ।
ਬਸ ਆਪਾਂ ਉਹ ਕੱਲੀ ਗੋਲ ਜੀ ਇਹਦਾ ਘੁਮਾਉਣ ਬਾਰੇ ਜਾਣਦੇ ਆ।
ਇਹ 'ਚ ਧਾਗਾ ਕਿੱਥੇ ਹੁੰਦਾ ਯਾਰ?
ਇਹ ਬਹੁਤ ਸੋਹਣਾ ਚੀਜ਼ ਆ ਵੀ ਖੁੱਲਾ ਮਹਾਰਾਜ ਨੇ ਦਿੱਤੀ ਹੋਵੇ ਥਾਂ, ਟੌਰ ਨਾਲ ਘਰ ਬਣਿਆ ਹੋਵੇ।
ਨਜ਼ਾਰੇ ਨਜ਼ਾਰੇ ਆਉਂਦੇ ਹਨਾ।
ਬਾਕੀ ਸਾਰਿਆਂ ਦੇ ਬਹੁਤ ਵਧੀਆ ਨੇ। ਆਪ- ਵੇਖੋ ਆਪਾਂ ਬੈਕਵਰਡ ਕਹਿ ਦਿੰਦੇ ਆ, ਪਰ ਉਹਨਾਂ ਦਾ ਲਾਈਫ ਸਟਾਈਲ ਆ, ਸਾਰਾ ਕੁਝ ਆ ਮਹਾਰਾਜ ਦਾ ਦਿੱਤਾ। ਹੁਣ ਦੇਖੋ ਇੰਨੀ ਸੋਹਣੀ ਕੋਠੀ ਪਾ ਕੇ ਰਹਿਣਾ ਉਹਨਾਂ ਨੇ ਉੱਥੇ ਕੀ, ਕਹਿੰਦੇ ਸਾਨੂੰ ਉੱਥੇ ਨੀਂਦ ਆਉਂਦੀ।
ਮਿਲਦੇ ਹਨਾ, ਪਿੰਡ 'ਚ ਮਿਲਦੇ ਗਿਲਦੇ ਆ ਹਨਾ। ਕੀ ਕੀ ਕਹਿੰਦੇ ਸੀ ਕਿ ਅਸੀਂ ਇੱਕ ਦੂਜੇ ਦਾ ਫੋੜਾ ਵੀ ਨਹੀਂ ਕਰਦੇ।
ਹਾਂ ਵਧੀਆ ਹੈ, ਬਹੁਤ ਸੋਹਣਾ ਹੈ। ਹਾਂ ਵੀ ਕਿਸੇ ਦੇ ਫੋੜਾ ਵੀ ਹੋਇਆ ਹੋਵੇ ਉਹ ਵੀ ਤੇ ਤਕਲੀਫ, ਮਤਲਬ ਕਹਿਣ ਤੋਂ।
ਹੂੰ ਤਾਂ
ਅੱਛਾ ਜੀ, ਬੜੀ ਛੇਤੀ ਨਿਕਲੇ ਕਮਰੇ ਚੋਂ ਪ੍ਰਸ਼ਾਦ ਦੇ ਨਾਂ ਤੇ।
ਭਾਜੀ ਨੂੰ ਆਵਾਜ਼ ਮਾਰੀ।
ਸਵੇਰੇ ਪੀਵਾਂਗੇ ਕਰਾ ਰੱਜ ਕੇ। ਚਾਹ ਦੀ ਸੋਲਾਂ ਵੱਜਣ ਦੇ ਸੀ, ਚਾਹ ਦੀ ਸੋਲਾਂ ਵੱਜਣ ਦੀ, ਮੈਂ ਸਵੇਰੇ ਪੀਵਾਂਗੇ ਕਰਾਂ।
ਰੱਜ ਰੱਜਣਾ ਜਾਣਾ।
ਰੱਜ ਕੇ ਪੀਣੀ ਆ।
ਹਾਂ,
ਜੱਗ ਭਾਜੀ
ਹਾਂ ਠੀਕ ਹੈ।
ਨਹੀਂ ਆਇਆ ਤਾਂ ਜੱਗ ਭਰ ਕੇ ਵੈਸੇ ਜਦੋਂ ਹੁਣ ਸ਼ਾਮੀ ਆਈ ਆ, ਆਪਾਂ ਹੀ ਗਲਾਸੀ ਗਲਾਸੀ ਪੀਤੀ ਉੱਥੋਂ।
ਹਾਂ।
ਮੈਂ ਕਹਿੰਦੀ ਨਹੀਂ ਦਰਸ਼ਨ ਕਰ ਲਏ ਆ, ਬਹੁਤ ਸੰਗਤ ਸੀ, ਬਹੁਤ ਸੋਹਣਾ ਉਤਸ਼ਾਹ ਵੀਰਾਂ ਦਾ, ਚਾਹੇ ਮੋਨੇ ਚਾਹੇ ਸਰਦਾਰ।
ਮੇਰੀ ਹੁਣ ਗੱਲ ਦੱਸਣੀ ਇੱਕ ਇੱਕ ਮੈਂ ਗੱਲ ਦੱਸਣੀ ਹੁਣ ਮੈਂ, ਕਿਹੜੇ ਆਂਦੇ ਕਿ ਢਾਡੀਆਂ ਦਾ, ਕਵੀਸ਼ਰਾਂ ਦਾ, ਕਥਾਵਾਚਕਾਂ ਦਾ, ਰਾਗੀਆਂ ਦਾ ਸਤਿਕਾਰ ਨਹੀਂ ਆ, ਮਹਾਰਾਜ ਆਪ ਕਰਾਉਂਦਾ।
ਹਾਂਜੀ, ਸਤਿਕਾਰ ਨਹੀਂ ਹੁੰਦਾ ਗੁਰੂ ਸਾਹਿਬ ਜੀ ਦੀ ਨਿਭ ਕੇ ਬਿਲਕੁਲ।
ਨਿਵ ਕੇ ਰਹੋ।
ਆਪਣੇ ਪੱਲੇ ਕੀ ਆ? ਮਹਾਰਾਜ ਦਾ ਇਤਿਹਾਸ, ਮਹਾਰਾਜ ਦਾ ਬਾਣਾ, ਜਿਹਨੂੰ ਨਮਸਕਾਰਾਂ ਕਰਦੀ ਸੰਗਤ। ਕਿਉਂ ਜੀ?
ਬਿਲਕੁਲ ਬਿਲਕੁਲ।
ਸੰਗਤ ਬੈਰਾਗ ਕਰਦੀ ਆ ਵੀ ਬਾਕੀ ਕੋਈ ਜਨਮਾਂ ਦਾ ਹੁੰਦਾ ਵਾ ਹਨਾ, ਕੋਈ ਹਿਸਾਬ ਕਿਤਾਬ ਮਹਾਰਾਜ ਨੇ, ਜਿੰਨੀ ਵਡਿਆਈ ਜਿੰਨੀ ਨਿੰਦਿਆ ਉਹ ਹੋਣੀ ਉਹ ਮਹਾਰਾਜ ਨੇ ਕਿਸਮਤ 'ਚ ਪਹਿਲਾਂ ਹੀ ਲਿਖੀ ਹੈ।
ਬਿਲਕੁਲ। ਹਾਂ, ਹੈਲੋ
ਬਹੁਤ ਧੰਨਵਾਦ ਸਾਰੀ ਸੰਗਤ ਦਾ ਰਾਜਸਥਾਨ ਦੀ। ਹੁਣ ਆਪਾਂ ਰਾਜਸਥਾਨ ਤੋਂ ਚਾਲੇ ਪਾ ਦਿੱਤੇ ਆ, ਬਿਲਕੁਲ ਸਾਹਮਣੇ ਪਾਕਿਸਤਾਨ ਦਾ ਬਾਰਡਰ ਆ, ਇੱਕ ਕਿਲੋਮੀਟਰ ਜੀ।
ਹੈਲੋ, ਆ ਗਿਆ। ਇੱਕ ਕਿਲੋਮੀਟਰ।
ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਾਰੇ ਭਰਾਵਾਂ,
ਆਪਾਂ ਵਿੱਚ ਦੀ ਨਿਕਲ ਗਏ।
ਬਹੁਤ ਬਹੁਤ ਧੰਨਵਾਦ ਜੀ ਬਾਰਾਂ gd ਦੀ ਸੰਗਤ ਦਾ, ਪਰਿਵਾਰ ਦਾ।
ਇਲਾਕੇ ਦੀ ਸਾਰੀ ਸੰਗਤ ਜਿੰਨੀ ਵੀ ਨਗਰਾਂ ਤੋਂ ਆਈ ਆ।
ਬਿਲਕੁਲ। ਇਧਰ ਕਿੱਥੇ ਕਿੱਥੇ ਗੱਡੀਆਂ ਲਾਈਆਂ ਸੰਗਤ ਨੇ ਵੇਖੋ, ਜਿੱਥੇ ਦਾ ਲੱਗਾ ਉੱਥੇ।
ਹਾਂ ਵੇਖੋ, ਬਹੁਤ ਸੋਹਣਾ ਪਿੰਡ, ਬਹੁਤ ਸੋਹਣਾ ਪਿੰਡ, ਸਾਨੂੰ ਇੰਨਾ ਵਧੀਆ ਲੱਗਾ ਨਾ ਫੈਮਿਲੀ ਚ।
ਜੇ ਕਿਸੇ ਨੂੰ ਇਹ ਨਾਲ ਲੈ ਕੇ ਆ ਜਾਣ ਇੱਥੇ ਕਿ ਇੱਥੇ ਸਮਾਗਮ ਉਹਨੇ ਆਖਣਾ ਯਾਰ ਕਿੱਥੇ ਇਕੱਠ ਹੋਊਗਾ, ਪਰ ਇਕੱਠ ਬਹੁਤ ਤਕੜਾ।
ਕਿੱਥੇ ਆ ਇਕੱਠ ਹੀ ਨਹੀਂ ਹੋਣਾ ਇੰਨਾ ਵੀ ਸੰਗਤ ਛੱਡ ਹੀ ਗੱਲਾਂ। ਠਾਠਾ ਮਾਰਦਾ,
ਪਾਪਾ ਕਹਿੰਦੇ ਨੇ
ਮੈਂ ਇਹ
ਠਾਠਾ ਮਾਰ।
ਮਾਰਦਾ ਦਰਿਆ।
ਕਹਿ ਬਾਬਾ ਜੀ ਅਗਲੀ ਵਾਰ ਤੋਂ ਚਾਨਣ ਲਾਇਆ ਕਰੋ, ਉੱਥੇ ਗਰਮੀ ਬਹੁਤ ਆ, ਉੱਥੇ ਧੁੱਪ ਬਹੁਤ ਪੈਂਦੀ ਹੈ,
ਹਾਂ ਬਈ ਆ ਦੇਖੋ ਵੀ ਆ ਫਰਵਰੀ ਚੱਲਣ ਦੇ ਆਪਣੇ ਉਧਰ ਪੰਜਾਬ ਬੜੀ ਜ਼ਿਆਦਾ ਠੰਡ ਹੁੰਦੀ ਆ।
ਪਰ ਰਾਤ ਨੂੰ ਪੰਜਾਬ ਨਾਲ ਠੰਡ ਜ਼ਿਆਦੀ ਸੀ ਇੱਥੇ।
ਹਾਂ ਰਾਤੀ ਠੰਡ, ਪਰ ਮੈਨੂੰ ਮੈਨੂੰ ਤਾਂ ਅਸੀਂ ਤਿੰਨ ਜਾਣੀਆਂ ਬੰਦ ਸੀ ਨਾ ਸਾਰੇ ਪਾਸਿਓਂ।
ਹਾਂ,
ਮੈਂ ਸਵੇਰੇ ਜਦੋਂ ਗਈ ਆ ਨਾ ਪੰਜ ਕੁ ਵਜੇ, ਮੈਂ ਸੱਚ ਸਹੀ ਗੱਲ ਹੈ, ਮੈਂ ਅੰਦਰ ਆਈ, ਮੈਂ ਹਾਏ ਹਾਏ ਅੰਦਰ ਇੰਨਾ ਹੋਮ ਕੀਤਾ ਹੈ, ਬਾਹਰ ਠੰਡ ਬਹੁਤ ਸੀ।
ਮੈਂ ਤਾਂ ਰਜਾਈ ਲਾ ਲਾ ਕੇ ਸੁੱਤੀ ਹਾਂ। ਵਿੱਚ ਜੇ ਮੈਨੂੰ ਵੀ ਬਹੁਤ ਗਰਮੀ ਲੱਗਦੀ, ਮੈਂ
ਆ ਫੜੋ।
ਹਾਂ, ਪਰ ਮੈਨੂੰ ਸੁਰਤੀ ਸਵੇਰੇ ਪੰਜ ਵਜੇ ਆਈ ਸੌਂ ਕੇ ਜਦੋਂ ਉੱਠਿਆ।
ਉਦੋਂ ਹੀ ਤਾਂ ਉਦੋਂ ਹੀ ਤਾਂ ਮੈਨੂੰ ਗਰਮੀ ਲੱਗਦੀ ਜੇ ਬਲਬ ਸਾਰੇ ਜਗਾ ਕੇ ਉੱਠ ਗਏ, ਸਾਰੇ ਬਲਬ ਜਗਾ ਕੇ ਆਪ ਰਜਾਈ ਲੈ ਕੇ ਸੌਂ ਗਏ।
ਜਿਹੜੀ ਮੇਰੇ ਆ ਸਾਰੇ ਮੈਂ ਮੈਨੂੰ ਪਤਾ ਕੀ, ਉਹ ਨਾ ਇੱਕਦਮ ਏਦਾਂ ਲਾਲ ਲਾਲ ਸੀਗਾ ਉੱਤੇ, ਜਿਹੜੀ ਲੱਗੀ ਨੀ ਹੁੰਦੀ ਉਹਦੇ ਚ ਡਾਊਨ
ਹੂੰ,
ਆਪ ਮੂੰਹ ਢੱਕ ਲਿਆ ਮੈਂ, ਫਿਰ ਸਾਰੀਆਂ ਲਾਈਟਾਂ ਬੰਦ।
ਸੀਲਿੰਗ ਚ ਲਾਈਟ ਆਪਣੇ ਨੀਲੀ ਹੈ ਨਾ, ਉਹ ਲਾਲ ਸੀ।
ਆਪਣੇ ਲਈ।
ਤੇ ਐਕਚੁਅਲੀ ਨਾ ਜਦੋਂ ਜਿੰਦ ਕੌਰ ਹੋਈ ਸੀ ਨਾ, ਆਪਰੇਟ ਹੋਇਆ ਸੀ ਨਾ, ਤੇ ਉਹ ਲਾਲ ਲਾਈਟ ਨਹੀਂ ਲੱਗੀ ਹੁੰਦੀ, ਤੇ ਉਹ ਮਤਲਬ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਮੈਨੂੰ ਪਤਾ ਨਹੀਂ ਸੀਗਾ ਵੀ ਇੰਨਾ ਮਤਲਬ ਕਿ ਗੰਦਾ ਐਕਸਪੀਰੀਅੰਸ ਹੁੰਦਾ ਵਾ ਨਾ ਜਦੋਂ ਆਪਰੇਸ਼ਨ ਵਾਲਾ ਜਾਂ ਕਿੱਦਾਂ ਵੀ ਆ।
ਹਾਂ, ਹੂੰ,
ਉਹ ਇੱਕ ਬੰਦੇ ਦੇ ਮਨ ਨੂੰ ਲੱਗੀ ਹੁੰਦੀ ਆ ਗੱਲ, ਜਿਹਨੇ ਮੈਨੂੰ ਬਹੁਤ ਜ਼ਿਆਦਾ ਸਤਾਇਆ ਸੀ। ਤਿੰਨ ਚਾਰ ਮਹੀਨੇ ਜਿੰਦ ਕੌਰ ਤੋਂ ਬਾਅਦ ਮੇਰਾ ਬਹੁਤ ਮੰਦਾ ਹਾਲ ਸੀਗਾ।
ਬਿਲਕੁਲ।
ਤੇ ਉਹ ਮੈਨੂੰ ਇਦਾਂ ਇੱਕਦਮ ਅੱਖਾਂ ਖੋਲੀਆਂ, ਮੈਂ ਮੈਂ ਕਿੱਥੇ ਆ ਗਈ? ਮੈਂ ਮੈਂ ਨੈਣਾ ਦੇ ਮੂੰਹ ਤੇ ਹੱਥ ਮਾਰਿਆ। ਇਹ ਮੰਜੇ ਵੱਖੋ ਵੱਖਰਾ ਮੰਜਾ ਸੀ, ਮੈਂ ਮੂੰਹ ਤੇ ਹੱਥ ਮਾਰਿਆ।
ਮੈਂ ਸੁੱਤੀ ਪਈ, ਮੈਂ ਕਿਹਾ ਇਹ ਕੀ ਹੋਇਆ?
ਫਿਰ ਮੈਂ ਉੱਠ ਕੇ ਗਈ, ਮੈਂ ਲਾਈਟ ਜਗਾ ਦਿਆਂ, ਹੋਰ ਹੀ ਲਾਲ ਜਿਹਾ ਕੀ ਕੀਤਾ ਹੋਇਆ ਉੱਤੇ ਨੂੰ।
ਆਵੇ ਇੰਨਾ ਬਾਰਡਰ ਦੇ ਕੰਢੇ ਤੇ ਅਸੀਂ, ਆਵੇ ਬਾਰਡਰ ਤੇ ਇੱਥੇ ਆ, ਜਾਣ ਨੂੰ ਤਾਂ ਸਾਢੇ ਸੱਤ ਘੰਟੇ ਲੱਗਣੇ ਆ।
ਆ ਦੇਖੋ ਕਿੰਨਾ ਘੰਟੇ ਲੱਗਣੇ ਜਾਣ ਨੂੰ। ਸਹੀ ਗੱਲ ਹੈ,
ਆਵੇ ਇੱਥੇ
ਰੋਕ ਰੋਕ ਕੇ ਜਾਣਾ।
ਤੁਹਾਨੂੰ ਵਿਖਾਉਣੇ ਆ, ਉਹ ਆਉਣੇ ਆ ਇਹਨਾਂ ਦੇ ਫੌਜੀਆਂ ਦੇ ਮੋਰਚੇ।
ਤੁਸੀਂ ਮੇਰੇ ਵੱਲ ਦੇਖਦੇ ਹੁੰਦੇ ਨਾ ਵੀ ਇਹ ਕਿਤੇ ਜਾਗਦੀ ਤਾਂ ਨਹੀਂ।
ਸੁੱਤੀ ਆ।
ਗੱਡੀ ਭਜਾਉਣ ਲਈ ਜਦੋਂ ਇਹ ਗੱਡੀ ਭਜਾਉਣ ਲੱਗਦੇ ਵੀ ਜਦ ਹੌਲੀ ਕਰ ਲੋ, ਹੌਲੀ ਕਰ ਲੋ।
ਮੈਂ ਜਦੋਂ ਬਹਿਣਾ ਸੁੱਤੀ ਆ, ਉਹਦਾ ਫਿਰ ਆਪਾਂ ਸ਼ੁੱਟਰ ਖੇਡਦੇ ਦੀ।
ਸਹੀ ਗੱਲ ਆ। ਸਾਡਾ ਸਕੂਲ
ਹਾਂ, ਰੰਗ ਬਰੰਗਾ ਜਿਹਾ।
ਹੁਣ ਕੀਤਾ ਰੰਗ, ਪਹਿਲਾਂ ਬਹੁਤ ਸੋਹਣਾ ਰੰਗ ਸੀ ਲਾਲ ਜਿਹਾ ਉਦੋਂ ਸੀ। ਚਲੋ ਹੁਣ ਮੈਂ ਬਲੌਗ 'ਚ ਨਹੀਂ ਕਹਿਣਾ ਕੀ ਕਹਿੰਦੇ ਸੀ।